ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਤੋਕੜਾਂ ਗੱਬਣਾ, ਵੱਡੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਤੇ ਸੱਜਰ ਸੂਈਆਂ ਦਿਖਾਵਾਂਗੇ ਤੇ ਬੂਰੀ ਨੀਲੀ ਦੀ ਦਿਖਾਵਾਂਗੇ, ਬਿਲਕੁਲ ਤਾਜੀ ਸੂਈ ਵੱਡੀ ਝੋਟੀ ਤੇ ਕੱਲੀ ਜਾਊਗੀ ਬਲੈਰੋ ਗੱਡੀ ਦੇ ਵਿੱਚ। ਤੇ ਆਪਾਂ ਪਹੁੰਚੇ ਹਾਂ ਵੀਰ ਨੀਟੇ ਦੇ ਕੋਲ ਤੇ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਹਾਂ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਭਾਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9596260561।
ਠੀਕ ਹੈ ਜੀ।
ਹਾਂਜੀ।
ਕਿਵੇਂ ਰਹੀ ਭਾਜੀ ਪਿਛਲੀ?
ਲੱਖੂਵਾਲ ਆਪਣਾ ਨਾ ਨੇੜੇ ਰਮਦਾਸ ਹੈ ਵੀਰ ਜੀ।
ਅੱਛਾ ਜੀ।
ਇੱਕ ਅਜਨਾਲੇ ਲਾਗੇ ਲੱਖੂਵਾਲ, ਫਿਰ ਭੁਲੇਖਾ ਲੱਗਦਾ ਕਈਆਂ ਵੀਰਾਂ ਨੂੰ।
ਠੀਕ ਹੈ ਜੀ।
ਹਾਂ।
ਤੇ ਪਿਛਲੀ ਵੀਡੀਓ ਭਾਜੀ ਕਿਵੇਂ ਰਹੀ ਸੀ?
ਮਾਲ ਵੀਰ ਜੀ ਵਿਕ ਜਾਂਦਾ, ਤੁਹਾਨੂੰ ਪਤਾ ਹੀ ਹੈ ਕਿ ਨਹੀਂ?
ਹਾਂਜੀ ਹਾਂਜੀ।
ਹਾਂ, ਤੇ ਛੇਤੀ ਵਿਕ ਜਾਂਦਾ, ਘੰਟੇ ਡੇਢ ਜੀ।
ਕਿੰਨੇ ਕੁ ਚਿਰ ਚ ਵਿਕ ਗਿਆ ਸੀ? ਅੱਛਾ ਜੀ।
ਹਾਂਜੀ।
ਚਲੋ ਕਿਰਪਾ ਵਾਹਿਗੁਰੂ ਦੀ ਫੁੱਲ ਆ ਨਾ।
ਹਾਂ,
ਤੇ ਅੱਜ ਚਾਰ ਝੋਟੀਆਂ ਤੋਕੜਾਂ ਗੱਬਣਾ ਤੇ ਸੱਜਣਾ।
ਅੱਜ ਨੀਲੀ ਵਿਖਾਉਣੀ ਹੈ ਪੂਰੇ ਟੌਪ ਦੀ ਬੂਰੀ ਨੀਲੀ।
ਅੱਛਾ ਜੀ।
ਵੇਖ ਲਓ, ਮਗਰ ਵੀ ਕੱਟੀ ਹੈ, A ਤੋਂ ਜ਼ੈਡ ਨਿਸ਼ਾਨੀਆਂ ਆ ਬੂਰੀ ਨੀਲੀ ਦੀਆਂ, ਵੇਖ ਲਓ।
ਠੀਕ ਹੈ ਜੀ। ਲਓ ਜੀ, ਪਿਓਰ ਆ ਗਈ ਨੀਲੀ ਤੇ ਬੂਰੀ ਇੱਕੇ ਦੇ ਵਿੱਚ।
ਹਾਂ, ਕੱਲੀ ਆਉਣ ਵਾਲੀ ਹੈ ਬਲੈਰੋ ਚ, ਵੱਡੀ ਝੋਟੀ ਹੈ, ਫੁੱਲ ਸਾਈਜ਼।
ਸਹੀ ਗੱਲ ਆ ਜੀ। ਤੇ ਫੋਨ ਨੰਬਰ ਭਾਜੀ ਬੋਲ ਦਿਆ ਕਰਾਂ।
9596260561।
ਠੀਕ ਹੈ ਜੀ।
ਹਾਂਜੀ।
ਤੇ ਦੱਸਿਓ ਭਾਜੀ ਹੁਣ ਇਹਦੇ ਬਾਰੇ, ਕਿੰਨਵਾਂ ਸੂਆ ਸੂਈ ਜੇ?
ਇਹ ਸੂਆ ਵੀਰ ਜੀ ਤੀਸਰਾ ਸੂਈ ਆ ਹੁਣ, ਤੇ ਮਗਰ ਇਹਦੇ ਕੱਟੀ ਆ।
ਠੀਕ ਹੈ ਜੀ। ਠੀਕ ਹੈ ਜੀ। ਫੀਮੇਲ ਕਾਫ ਜਿਹਦੇ ਪਿੱਛੇ ਤੇ ਕੱਦ ਜਿਹੜਾ ਬਹੁਤ ਹੀ ਤਕੜਾ ਵਾ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ, ਆ ਵਿਖਾਓ ਜਰਾ, ਤੁਹਾਨੂੰ ਤੋਰ ਕੇ ਦਿਖਾਉਣਾ ਮੈਂ। ਪੂਰੀ ਵੱਡੀ ਆ, ਵੇਖੋ ਮਹੀਂ।
ਠੀਕ ਹੈ ਜੀ। ਕਿੰਨਾ ਭਾਜੀ ਇਹਦੇ ਕੋਲ ਦੁੱਧ ਆ ਕਿ ਬੌਲੇ ਚ ਜੇ?
ਦੁੱਧ ਇਹਦੇ ਕੋਲ 12 ਕਿਲੋ ਵੀਰ ਜੀ ਹੁਣ ਤਿਆਰ ਜੇ।
ਅੱਛਾ ਜੀ।
ਹਾਂ,
ਲਓ ਜੀ, 12 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਕੱਦ ਤੁਸੀਂ ਵੇਖ ਸਕਦੇ ਜੇ ਬਹੁਤ ਹੀ ਤਕੜਾ ਵਾ। ਇੱਥੇ ਕੋਈ ਆਊਗਾ ਭਰਾ ਦੇ ਵੀਡੀਓ ਦੇ ਨਾਲੋਂ ਵੀ ਡਬਲ ਦਿਖੂਗੀ।
ਸਿੱਧੀ ਤੋਰ ਐਨ ਮਹੀਂ।
ਥਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਤੇ ਐਚ ਐਫ ਗਾਂ ਵਾਂਗੂ ਬਣੀ ਪਈ ਆ।
ਵੇਖੋ ਮੈਂ ਕੱਦ ਵੇਖੋ ਮਹੀਂ ਦਾ, ਕੋਈ ਛੋਟੀ ਸਮਝ ਕੇ ਨਾ ਆਵੇ, ਫੁੱਲ ਸਾਈਜ਼ ਵੱਡੀ ਆ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਜੀ, ਬਹੁਤ ਹੀ ਤਕੜਾ ਕੱਦ ਕਾਠ ਆ।
ਤੇ ਦਿਖਾਓ ਮੂੰਹ ਮਾ ਜਰਾ ਮਹੀਂ ਦਾ, ਵੇਖੋ ਨਸਲ ਵੇਖੋ ਮਹੀਂ ਦੀ।
ਠੀਕ ਹੈ ਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਕਿੰਨਾ ਚਵਾਊਗੀ ਦੁੱਧ ਭਾਜੀ?
ਆ ਲਾ ਕੇ ਤਾਂ ਦਿਖਾ ਦਈਏ ਕਰਾਂ, ਸਾਰੀ ਲਾ ਕੇ ਵਿਖਾ ਦਈਏ,
ਦਿਖਾ ਦਿਓ, ਕੋਈ ਨਹੀਂ। ਹਾਂਜੀ, ਲਾ ਦਿਓ।
ਚੈੱਕ ਕਰਾਓ। ਕੋਈ ਵੀਰ ਮੰਨ ਲਾ ਕਹਿ ਦਿੰਦੇ ਕਈ ਲਾ ਕੇ ਦਿਖਾ ਦੇਣੀ।
ਠੀਕ ਹੈ, ਠੀਕ ਹੈ। ਲਓ ਜੀ, ਦੁੱਧ ਵਾਲੀਆਂ ਨਿਸ਼ਾਨੀਆਂ ਤੁਸੀਂ ਵੇਖ ਸਕਦੇ ਜੇ। ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਵਾ।
ਜੱਗੇ ਵੀਰ ਇਧਰੋਂ ਦਿਖਾ ਮਹੀਂ ਦਾ ਪੈਪ, ਇਧਰ ਵੇਖ, ਐਡਾ ਰੁੱਗ ਜਿੱਡਾ ਮੋਟਾ ਪੈਪ ਲੱਗਾ ਦੁੱਧ ਵਾਲਾ।
ਲਓ ਜੀ, ਮਿਲਕ ਵੈਨ ਜਿਹੜੀ ਬਹੁਤ ਹੀ ਚੰਗੀ ਲੱਗੀ, ਐਨ ਪੈਪਾਂ ਹੀ ਲੱਗੀਆਂ ਪਈਆਂ ਵਾ ਦੋਵਾਂ ਸਾਈਡਾਂ ਤੇ।
ਆਲੇ ਪਾ ਦੇ। ਨਸਲ ਵੇਖੋ ਮਹੀਂ ਦੀ, ਬੱਗੀ ਮੁੱਛ ਦੀ ਜੇ, ਵੇਖ ਲਓ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਹਾਂ, ਦੁੱਧ ਵੀਰ ਜੀ ਹੁਣ ਸੇਵਾ ਦਾ ਮੰਨ ਲਓ ਜਿਹੜਾ ਮੌਕੇ ਤੇ ਉਹ ਦੱਸਾਂਗੇ।
ਕਿੰਨਾ ਭਰ ਜੂਗੀ ਦੁੱਧ ਭਾਜੀ?
ਮਗਰ ਇਹਦੇ ਕੱਟੀ ਹੈ, ਸੂਈ ਨੂੰ 20-25 ਦਿਨ, ਮਹੀਨਾ ਹੀ ਹੋ ਗਿਆ ਮੰਨ ਕੇ ਚੱਲੇ ਕੋਈ। ਆਹ ਕੱਟੀ ਜਿਹਦੇ ਮਗਰ।
ਠੀਕ ਹੈ ਜੀ। ਠੀਕ ਹੈ ਜੀ। ਆਹ ਵਾਲਾ ਜਵਾਕ ਜਿਹੜਾ ਫੀਮੇਲ ਕਾਫ।
ਹਾਂ ਹਾਂਜੀ, ਬਾਕੀ ਪਿੱਛੋਂ ਦਿਖਾਓ ਮਹੀਂ, ਵੇਖੋ ਲੇਵਾ ਲੂਆ ਬਹੁਤ ਸਾਫ਼ ਹੈ, ਚੋਣ ਚਾਣ ਇੱਕ ਨੰਬਰ ਹੈ, ਕੋਈ ਕਮੀ ਨਹੀਂ ਹੈਗੀ।
ਠੀਕ ਹੈ ਜੀ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ, ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ।
ਕਿੰਨਾ ਕੁ ਭਾਜੀ ਮੁੱਲ ਇਹਦਾ?
ਮੁੱਲ ਵੀਰ ਜੀ ਇਹਦਾ ਆਪਾਂ ਫੋਨ ਤੇ ਕਰਨਾ ਹੈ।
ਅੱਛਾ ਜੀ।
ਛੋਟਾ ਜਿਹਾ ਮੁੱਲ ਕਰਾਂਗੇ, ਜ਼ਿਆਦਾ ਨਹੀਂ ਕਰਦੇ।
ਠੀਕ ਹੈ ਜੀ।
ਪਰ ਫੋਨ ਤੇ ਕਰਾਂਗੇ, ਕਿਸੇ ਵੀਰ ਨਾਲ ਗੱਲਬਾਤ ਚੱਲਣ ਡਈ ਆ, ਫੋਨ ਤੇ ਮੁੱਲ ਕਰ ਲਾਂਗੇ।
ਠੀਕ ਹੈ ਜੀ। ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਬਾਕੀ ਦੇ ਬਿਲਕੁਲ।
ਕੋਈ ਵੀਰ ਫੋਨ ਲਾ ਲੇ, ਜਾਇਜ਼ ਹੀ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਦੂਜੇ ਨੰਬਰ ਤੇ ਸੂਈ ਝੋਟੀ ਦੂਜੇ ਸੂਏ, ਇਹਦੇ ਮਗਰ ਵੀ ਕੱਟੀ ਆ।
ਠੀਕ ਹੈ ਜੀ। ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਜੇ, ਆਹ ਵਾਲਾ ਤੁਸੀਂ ਵੇਖ ਸਕਦੇ ਜੇ।
ਇਹਦੇ ਕੋਲ ਵੀ 9-10 ਕਿਲੋ ਤਿਆਰ ਦੁੱਧ ਜੇ।
ਠੀਕ ਹੈ ਜੀ। ਲਓ ਜੀ, ਇਹ ਵੀ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਸਿੰਗ ਜਿਹੜਾ ਬਹੁਤ ਹੀ ਚੰਗਾ ਵਾ, ਕੱਦ ਕਾਠ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਤੇ ਐਨ ਸਿੰਗਲ ਹੱਡੀ ਆ।
ਦੇਖੋ ਕਿੱਦਾਂ ਪਲੀ ਪੁਲੀ ਐ, ਸਾਫ ਸੁਥਰੀ ਕੱਟੇ ਦੀ।
9 ਲੀਟਰ ਦੁੱਧ ਇਹਦੇ ਕੋਲ।
ਦੁੱਧ ਵੀਰ ਜੀ 9-10 ਕਿਲੋ ਖੁੱਲਾ ਡੁੱਲਾ, ਨੌਵਾਂ ਨਾਲ ਜਿਹੜਾ ਮਰਜ਼ੀ ਲੈ ਜੇ, 10 ਹੀ ਹੋਊਗਾ।
ਠੀਕ ਹੈ। ਲਓ ਜੀ, ਦੁੱਧ 10 ਲੀਟਰ ਹੀ ਹੋਊਗਾ, ਪਰ 9 ਦੀ ਫੁੱਲ ਗਰੰਟੀ ਆ। ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਵਾ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਤੇ ਬਾਕੀ ਰਾਜੀ ਰੂਜੀ ਵੀ ਕਰਮ ਵਾਲੀ ਬਹੁਤ ਆ, ਵੇਖ ਸਕਦੇ।
ਥਣ ਥੁਣ ਵੇਖੋ ਵਿਰਲਾ ਝੋਟੀ ਦੇ।
ਬਾਕੀ ਫੇਸ ਕੁਆਲਿਟੀ ਤੇ ਮਣਕੀ ਅੱਖ ਆ ਗਈ।
ਐ ਨਿੱਕਾ ਸਿੰਗ ਆ ਕੁੰਡਾ ਤੇ ਬਰੀਕ ਐ ਪਤਲੀ ਚਮੜੀ ਦੀ, ਵੇਖੋ ਨਾੜਾ ਨੂੜਾ ਪੈਪ ਵੇਖੋ।
ਠੀਕ ਹੈ ਜੀ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੇ। ਠੀਕ ਹੈ ਜੀ। ਮਿਲਕ ਵੈਨ ਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ।
ਇਧਰੋਂ ਵੀ ਦਿਖਾ ਦਿਓ ਚੱਡਾ, ਵੇਖੋ
ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ।
ਐ ਕੋਈ ਬਾਈ ਨਿਸ਼ਾਈ ਨਹੀਂ, ਸਾਫ। ਇਧਰੋਂ ਵੀ ਥਣ ਦਿਖਾ ਦਿਓ।
ਠੀਕ ਹੈ ਜੀ। ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ, ਚੌਵਾਂ ਨੁੱਕਰਾਂ ਦੇ ਐਨ ਕੱਲਾ ਕੱਲਾ ਲੱਗਾ ਵਾ।
ਹਾਂ, 10 ਕਿਲੋ ਦੁੱਧ ਜਿਹੜਾ ਇੱਥੇ ਵੀਰ ਆਊਗਾ ਮਿਣ ਕੇ ਦਵਾਂਗੇ, ਜੇ ਆਨਲਾਈਨ ਖੜਨੀ ਨੌਵਾਂ ਨਾਲ ਲੈ ਜੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਮੁੱਲ ਕਰ ਦਈਏ ਵੀਰ ਜੀ 90।
ਇਹਦਾ ਮੁੱਲ ਭਾਜੀ? 90?
ਹਾਂ, ਕਿੰਨਾ ਕਰੀਏ ਦੱਸੋ?
ਨਹੀਂ, ਕਰੀਏ ਜਾਇਜ਼। ਨਹੀਂ, ਕਰੋ ਜਾਇਜ਼ ਜਾਇਜ਼, ਚਲੋ
85 ਦੀ।
ਕਰ ਦੋ ਜਾਇਜ਼ ਜੀ। ਮੈਂ ਤਾਂ ਨਾ ਨਿੱਕੇ ਨਿੱਕੇ ਪਾ ਦਈਏ।
ਹੋਰ ਕਿੰਨਾ ਜਾਇਜ਼ ਕਰੀਏ? ਤੁਸੀਂ ਜਿੰਨੇ ਕਹਿੰਦੇ ਕਰ ਦਿੰਦੇ ਆ, ਦੱਸੋ।
ਨਹੀਂ, ਦੱਸ ਦੋ ਜਿੱਥੇ ਕਿ 100 ਰੁਪਿਆ ਛੋੜ ਹੀ ਕਰਨੀ ਜੇ।
80 ਦੀ ਦੇ ਦਈਏ?
ਅੰਦਰ ਕਰ ਦਿਓ ਅਸੀਂ।
ਇਹ ਦੇ ਦਾਂਗੇ ਆਪਾਂ ਹਾਂ ਤੇ ਨਾ ਜਿਹੜੀ 76,000 ਦੀ, 100 ਰੁਪਿਆ ਛੋੜ ਹੀ ਕਰਨੀ 76 ਚ।
ਠੀਕ, ਪੂਰੇ ਦੀ ਕਰ ਦਈਏ ਮੈਂ ਤਾਂ ਨਾ 75 ਦੀ।
ਧੱਕਾ ਹੋ ਜਾਣਾ ਫਿਰ।
ਨਹੀਂ, ਜਾਣ ਦੋ, ਕੋਈ ਗੱਲ ਨਹੀਂ।
ਚੱਲ ਦੇ ਦਾਂਗੇ, 100 ਛੋੜ ਹੀ ਕਰਨੀ ਜੇ, 75 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਜੀ, 75,000 ਦੀ ਨੀਲੀ ਰਾਵੀ, ਬਿਲਕੁਲ ਤਾਜੀ ਸੂਈ। ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ ਤੇ ਵੇਖ ਸਕਦੇ। ਬਾਕੀ ਚੱਡੇ ਦੀਆਂ ਸਫਾਈਆਂ ਸਫਾਈਆਂ ਬਹੁਤ ਆ।
ਇਹ ਵੀਰ ਜੀ ਤੋਕੜ ਗੱਭਣ ਝੋਟੀ,
ਲਓ ਜੀ, ਤੋਕੜ ਗੱਭਣ ਆ ਗਈ ਹੈ ਤੀਜੇ ਨੰਬਰ ਤੇ।
5 ਕਿਲੋ ਦੁੱਧ ਆ, 4 ਮਹੀਨੇ ਦੀ ਚੈੱਕ ਪਾਸ ਆ।
ਅੱਛਾ ਜੀ। ਠੀਕ ਹੈ। ਲਓ ਜੀ, ਚੌਵਾਂ।
ਇਹ ਕਾਲੀ ਆ, ਵੇਖ ਲਓ, ਮੋਹਰਾ ਨਸਲ ਦੀ ਝੋਟੀ ਆ, ਪਲੀ ਜੁੜੀ ਪੂਰੀ ਆ, ਸਾਫ ਬੜੀ ਆ।
ਠੀਕ ਹੈ ਜੀ, ਪਿਓਰ ਜੈਡ ਬਲੈਕ ਆ ਗਈ। ਬਾਕੀ ਰਾਜੀ ਆ ਕਰਮਾਂ ਵਾਲੀ ਤੇ ਪਿੱਠ ਪੂੜਾ।
ਇਹ ਥਾਪੀ ਤੇ ਮਿਲਦੀ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 5 ਮਹੀਨਿਆਂ ਦੀ ਚੈੱਕ ਪਾਸ। 6 ਲੀਟਰ ਦੁੱਧ ਭਾਜੀ ਕਿ 5?
5 ਕਿਲੋ
ਠੀਕ ਹੈ ਜੀ, 5 ਹੀ ਲੀਟਰ ਜਿਹੜਾ ਦੁੱਧ ਤਿਆਰ ਹੈ ਤੇ ਭੈਣ ਪਹਾੜੇ ਤੇ ਮਿਲਦੀ ਆ।
ਤੇ ਭਾਵੇਂ ਇਹਦਾ ਥਾਪੀ ਮਾਰ ਕੇ ਚੋਲੋ, ਟੀਕਾ ਨਹੀਂ ਲੈਂਦੀ ਏ।
ਅੱਛਾ ਜੀ।
ਕਿਸੇ ਦੇ ਘਰ ਜਾ ਕੇ ਵੀ ਲਵੇ, ਗਰੰਟੀ ਹੋਊਗੀ ਇਹਦੀ।
ਠੀਕ ਹੈ, ਠੀਕ ਹੈ। ਸੱਜਰ ਦਾ ਭਾਜੀ ਕਿੰਨਾ ਕੁ ਜੀ?
ਸੱਜਰ ਵੀਰ ਜੀ ਇਹਦੇ 10-11 ਕਿਲੋ ਚੋਂਦੇ ਰਹੇ ਪਹਿਲੇ ਸੂਏ, ਦੂਜੇ ਸੂਏ ਸੂਣੀ ਹੁਣ।
ਠੀਕ ਹੈ। ਲਓ ਵੀ, ਦੂਜੇ ਸੂਏ ਲਈ ਤਿਆਰ ਜੇ ਹਿਸਾਬ ਨਾਲ, 5 ਮਹੀਨਿਆਂ ਦੀ ਚੈੱਕ ਪਾਸ।
ਹਾਂ,
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ।
ਬਹੁਤ ਸਾਫ ਸੁਥਰੀ, ਵੇਖ ਲਓ, ਇਧਰ ਵੇਖ ਲਓ,
ਠੀਕ ਹੈ ਜੀ। ਐਨ ਬਰਾਬਰ ਆ ਥਣ ਚੋਵੇਂ, ਕੱਲਾ ਕੱਲਾ ਲੱਗਾ।
ਕੋਈ ਕਮੀ ਨਹੀਂ ਹੈਗੀ, ਚਵਾ ਪਸਮਾ ਇੱਕ ਨੰਬਰ ਆ।
ਠੀਕ ਹੈ ਜੀ।
ਹਾਂਜੀ, ਮੁੱਲ ਇਹਦਾ ਵੀਰ ਜੀ ਭਾਵੇਂ ਜਿੰਨਾ ਮਰਜ਼ੀ ਕਰੀਏ, 80 75 ਜੋ ਮਰਜ਼ੀ ਆ, ਤੇ ਹਾਂ ਤੇ ਨਾ ਜਿਹੜੀ ਹੈ ਨਾ 2000 ਛੱਡਣਾ 70 ਚੋਂ, 100 ਛੋੜ ਹੀ ਕਰਨੀ, 68,000 ਦੀ ਦੇਣੀ ਆ ਬਸ।
ਇਹਦਾ ਭਾਜੀ ਮੁੱਲ? ਅੱਛਾ ਜੀ। ਠੀਕ ਹੈ ਜੀ। ਹਾਂਜੀ। 68 ਦੀ?
ਹਾਂ, ਇਹ ਚ ਹੋਰ ਕੁਛ ਨਹੀਂ ਕਰਨਾ।
ਠੀਕ ਹੈ ਜੀ।
ਆਹ ਤੇ ਚੌਥੇ ਨੰਬਰ ਤੇ ਆਹ ਝੋਟੀ ਜੇ,
ਲਓ ਜੀ, 68,000 ਦੀ ਤੋਕੜ ਗੱਭਣ।
ਤੇ ਚੌਥੇ ਨੰਬਰ ਤੇ ਆ ਗਿਆ ਫੇਰ ਨਗੀਨਾ ਹੀ।
ਵੇਖੋ ਪਹਿਲਣ ਕੱਟੀ।
ਠੀਕ ਹੈ ਜੀ, ਫੇਸ ਕੁਆਲਿਟੀ ਚੈੱਕ ਕਰਦੇ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਕੱਦ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਵੱਡੀ ਹੈ ਝੋਟੀ।
ਠੀਕ ਹੈ ਜੀ। ਕਿਵੇਂ ਭਾਜੀ, ਇਹ ਗੱਭਣ ਆ?
ਇਹ 6 ਮਹੀਨੇ ਦੀ ਚੈੱਕ ਪਾਸ ਜੇ।
ਠੀਕ ਹੈ, ਲਓ ਜੀ, 6 ਮਹੀਨੇ ਦੀ ਚੈੱਕ ਪਾਸ। ਦੁੱਧ ਭਾਜੀ?
ਦੁੱਧ ਦੇ ਥਣ ਥੋੜੇ ਵਿਖਾਉਂਦੀ ਜੇ ਕਿਲੋ ਡੇਢ ਦੀ ਇਹਨਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਥਣ ਹੀ ਪਾਸ ਕਰਾਉਂਦੀ ਬਸ।
ਠੀਕ ਹੈ, ਲਓ ਜੀ, ਥਣ ਥੁਣ ਪਾਸ ਕਰਾਊਗੀ। ਕਿਲੋ 1.5 ਕਿਲੋ ਕੋਈ ਮੰਨ ਕੇ ਚੱਲੇ ਵੀ ਹੈਗਾ ਵਾ।
ਬਾਕੀ ਥਣਾਂ ਥੁਣਾਂ ਦੀ ਇੱਕ ਨੰਬਰ ਹੈ, ਸਾਫ ਸੁਥਰੀ।
ਠੀਕ ਹੈ ਜੀ।
ਆ ਵੇਖੋ।
ਇਹ ਦੂਜੇ ਸੂਏ ਲਈ ਗੱਭਣ ਭਾਜੀ?
ਬੜਾ ਚੰਗਾ ਲੱਗਾ ਐ ਨੋਕ ਵਾਲਾ।
ਠੀਕ ਹੈ, ਤਾਂ ਨੋਕ ਵਾਲਾ ਥਣ ਤੇ।
ਦੂਜੇ ਸੂਏ ਲਈ ਗੱਭਣ ਆਗਾ।
ਠੀਕ ਹੈ ਜੀ।
6 ਮਹੀਨੇ ਦੀ ਜਿਹੜਾ ਮਰਜ਼ੀ ਚੈੱਕ ਕਰਾ ਕੇ ਲੈ ਜੇ।
ਅੱਛਾ ਜੀ।
ਹਾਂਜੀ।
ਇਹਦਾ ਸੱਜਰ
ਮੰਨ ਲਓ ਇੰਨਾ ਕਿਲੋ ਡੇਢ ਹੀ ਥਣ ਪਾਸ ਹੀ ਕਰਾਉਂਦੀ ਆ।
ਠੀਕ ਹੈ ਜੀ।
ਹਾਂਜੀ।
ਇਹਦਾ ਸੱਜਰ ਦਾ ਕਿੰਨਾ ਕੁ ਰਿਕਾਰਡ?
ਸੱਜਰ ਵੀਰ ਜੀ 10 ਕਿਲੋ ਆਂਦੇ ਆਪਾਂ ਪਹਿਲਾਂ ਥੱਲੋਂ ਚੋਂਦੇ ਰਹੇ ਆ।
ਠੀਕ ਹੈ ਜੀ। ਤੇ ਮੁੱਲ?
ਝੋਟੀ ਮੰਨ ਲਓ ਡਬਲ ਰੁਪਈਆਂ ਦੀ ਹੋਣ ਵਾਲੀ।
ਬਿਲਕੁਲ ਸਹੀ ਗੱਲ ਹੈ ਜੀ, ਲਾਹੇਵੰਦ ਆ। ਇਹਦਾ ਮੁੱਲ ਭਾਜੀ?
ਮੁੱਲ ਭਾਵੇਂ 70 75 ਜੋ ਮਰਜ਼ੀ, ਹਾਂ ਦੇਣਾ 65,000 ਦੀ।
ਲਓ ਜੀ, 65,000 ਦੀ।
500 ਛੋਟ ਕਰ ਦਾਂਗੇ, 64.5 ਦੀ, 64 ਦੀ ਦੇ ਦਾਂਗੇ।
ਪੂਰੇ ਦੀ ਕਰਦੀ ਹਰ 64 ਦੀ ਕੇ।
64 ਦੀ ਦੇ ਦਾਂਗੇ। ਬਾਕੀ ਮੇਰਾ ਵੀਰ ਤਸੱਲੀ ਕਰਕੇ ਕੋਈ ਜਿਹੜੇ ਸੂਏ ਆ ਚੋ ਚਵਾ ਕੇ ਤੇ ਗੱਭਣ ਪਾਸ ਕਰਕੇ ਖੜੇ।
ਠੀਕ ਹੈ, ਠੀਕ ਹੈ। ਲਓ ਜੀ, ਪਸ਼ੂ ਚੰਗੇ ਆ ਤੇ ਰੇਟ ਬਿਲਕੁਲ ਹੀ ਨਾਰਮਲ ਪਾਤੇ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।